ਸੋ ਇਹ ਨਵੀਂ ਪਾਰਟੀ ਅੱਜ ਇੱਥੇ ਸੁਰਜੀਤ ਹੋ ਰਹੀ ਹੈ। ਕੋਈ ਗੱਲ ਸਾਨੂੰ ਦੱਸ ਨਹੀਂ ਰਿਹਾ ਕਿ ਜਿਹੜੀ ਨਵੀਂ ਪਾਰਟੀ ਬਣਨੀ ਹੈ ਅਕਾਲੀ ਦਲ, ਇਹਦਾ ਕੀ ਹੋਊਗਾ। ਤੁੜ ਸਾਹਿਬ ਦੇ ਉੱਤੇ ਜ਼ਬਰ ਕਰਕੇ, ਬਰਗਾੜੀ ਦੇ ਵਿੱਚ ਜ਼ੁਲਮ ਕਰਕੇ ਰਾਜ ਕਰਦੀ ਹੋਈ ਪਾਰਟੀ ਨੇ ਸੈਣੀ ਤੋਂ ਦੋ ਸਿੱਖ ਮਰਵਾਏ, ਕੋਟ ਕਪੂਰੇ ਮਰਵਾਏ, ਗੋਲੀ ਚਲਵਾਈ, ਤਿੰਨ ਸੌ ਅਠਾਈ ਸਰੂਪ ਮਹਾਰਾਜ ਦੇ ਗਾਇਬ ਕਰਤੇ। ਤੋਂ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ, ਸਿੱਖਾਂ ਦੀ ਪਾਰਲੀਮੈਂਟ ਹੈ। ਫਿਰ ਕਿਹੜੀ ਪਾਲਿਸੀ ਹੈ ਜਿਹੜੀ ਨਵੀਂ ਪਾਰਟੀ ਅੱਜ ਇੱਥੇ ਸਾਨੂੰ ਦੱਸੂਗੀ ਕਿ ਅਸੀਂ ਗਾਜਰਾਂ ਬੀਜਾਂਗੇ, ਮੂਲੀਆਂ ਬੀਜਾਂਗੇ, ਮੂੰਗੀ ਦੀ ਦਾਲ ਬੀਜਾਂਗੇ? ਜੇ ਤੁਸੀਂ ਸਾਨੂੰ ਦੱਸੋਗੇ ਹੀ ਨਹੀਂ ਕਿ ਅਸੀਂ ਕੀ ਕਰਾਂਗੇ, ਇਲੈਕਸ਼ਨ ਕਰਾਉਂਗੇ ਐਸਜੀਪੀਸੀ ਦੇ, ਮੋਦੀ ਦੇ ਖਿਲਾਫ, ਰਾਜਨਾਥ ਸਿੰਘ ਦੇ ਖਿਲਾਫ, ਜੈ ਸ਼ੰਕਰ ਵਿਦੇਸ਼ੀ ਵਜ਼ੀਰ ਦੇ ਖਿਲਾਫ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਦੇ ਖਿਲਾਫ, ਰਾਅ ਦੇ ਮੁਖੀ ਸਿਨੇ ਦੇ ਖਿਲਾਫ, ਸਾਬਕਾ ਰਾਅ ਦਾ ਮੁਖੀ ਗੋਇਲ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਰਿਹਾ, ਛੋਟੇਪੁਰ ਸਾਹਿਬ ਦੱਸਣਗੇ ਕਿੰਨੇ ਬੰਦੇ ਉਸਨੇ ਸ਼ਹੀਦ ਕਰਾਏ। ਮੇਰਾ ਮਤਲਬ ਕਹਿਣ ਦਾ ਹੈ ਕਿ ਨਵੀਂ ਪਾਰਟੀ ਸਿੱਖਾਂ ਦੀ ਇਹ ਦੋਸ਼ੀਆਂ ਦੇ ਉੱਤੇ, ਜਿਨ੍ਹਾਂ ਦੇ ਮੈਂ ਨਾਂ ਲਏ ਹੈ ਮੋਦੀ ਸਣੇ, ਕਤਲ ਦੇ ਮੁਕੱਦਮੇ ਕਰਵਾਊਗੀ ਕਿ ਨਹੀਂ ਕਰਵਾਊਗੀ? ਇਹ ਕਾਨੂੰਨੀ ਗੱਲ ਹੈ। ਇਹ ਕਤਲ ਨੇ ਬਾਹਰ ਦੇ ਮੁਲਕ ਦੇ ਵਿੱਚ ਅਮਰੀਕਾ ਨੂੰ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਾ ਦੀ ਸੋਵਰੇਨਿਟੀ ਹੈ, ਬਾਦਸ਼ਾਹੀ ਹੈ, ਵਲਾਇਤ ਦੀ ਸੋਵਰੇਨਿਟੀ ਹੈ, ਖੰਡੇ ਨੂੰ ਮਾਰਿਆ। ਕੈਨੇਡਾ ਦੀ ਸੋਵਰੇਨਿਟੀ ਹੈ, ਇੰਡੀਆ ਨੇ ਤੋੜੀ ਹੈ। ਇਹਦਾ ਇੰਟਰਨੈਸ਼ਨਲ ਜ਼ੁਲਮ ਬਣਦੇ ਹੈ ਕਿ ਨਵੀਂ ਪਾਰਟੀ ਕਰੂਗੀ ਕੁਛ? ਜੇ ਕਰੂਗੀ ਤਾਂ ਫੇਰ ਤਾਂ ਇੱਥੇ ਆ ਕੇ ਏਡੇ ਵੱਡੇ ਕੁਰਬਾਨੀ ਦੇ ਪੁਰਖ ਦੀ ਬਰਸੀ ਤੇ ਆ ਕੇ ਨਮਸਕਾਰ ਗੁਰੂ ਗ੍ਰੰਥ ਸਾਹਿਬ ਨੂੰ, ਸੰਗਤ ਨੂੰ ਕਰਨੀ ਤਾਂ ਫਾਇਦਾ ਹੋਊਗਾ। ਜੇ ਇੱਥੇ ਬੋਲ ਕੇ ਡਰ ਕੇ ਚਲੇ ਜਾਣਾ, ਫਿਰ ਮੈਂ ਸਮਝਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ, ਖਾਲਿਸਤਾਨ ਤੇ ਜਿੰਨਾ ਚਿਰ ਸਿੱਖ ਪਾਰਟੀਆਂ ਨਹੀਂ ਆਉਂਦੀਆਂ, ਓਨਾ ਚਿਰ ਸਿੱਖ ਕੌਮ ਦਾ ਖੁਲਾਸਾ ਨਹੀਂ ਹੋਊਗਾ। ਸੋ ਇਹ ਨਵੀਂ ਪਾਰਟੀ ਅੱਜ ਇੱਥੇ ਸੁਰਜੀਤ ਹੋ ਰਹੀ ਹੈ। ਕੋਈ ਗੱਲ ਸਾਨੂੰ ਦੱਸ ਨਹੀਂ ਰਿਹਾ ਕਿ ਜਿਹੜੀ ਨਵੀਂ ਪਾਰਟੀ ਬਣਨੀ ਹੈ ਅਕਾਲੀ ਦਲ, ਇਹਦਾ ਕੀ ਹੋਊਗਾ। ਤੁੜ ਸਾਹਿਬ ਦੇ ਉੱਤੇ ਜ਼ਬਰ ਕਰਕੇ, ਬਰਗਾੜੀ ਦੇ ਵਿੱਚ ਜ਼ੁਲਮ ਕਰਕੇ ਰਾਜ ਕਰਦੀ ਹੋਈ ਪਾਰਟੀ ਨੇ ਸੈਣੀ ਤੋਂ ਦੋ ਸਿੱਖ ਮਰਵਾਏ, ਕੋਟ ਕਪੂਰੇ ਮਰਵਾਏ, ਗੋਲੀ ਚਲਵਾਈ, ਤਿੰਨ ਸੌ ਅਠਾਈ ਸਰੂਪ ਮਹਾਰਾਜ ਦੇ ਗਾਇਬ ਕਰਤੇ ਤੋਂ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ, ਸਿੱਖਾਂ ਦੀ ਪਾਰਲੀਮੈਂਟ ਹੈ। ਫਿਰ ਕਿਹੜੀ ਪਾਲਿਸੀ ਹੈ ਜਿਹੜੀ ਨਵੀਂ ਪਾਰਟੀ ਅੱਜ ਇੱਥੇ ਸਾਨੂੰ ਦੱਸੂਗੀ ਕਿ ਅਸੀਂ ਗਾਜਰਾਂ ਬੀਜਾਂਗੇ, ਮੂਲੀਆਂ ਬੀਜਾਂਗੇ, ਮੂੰਗੀ ਦੀ ਦਾਲ ਬੀਜਾਂਗੇ? ਜੇ ਤੁਸੀਂ ਸਾਨੂੰ ਦੱਸੋਗੇ ਹੀ ਨਹੀਂ ਕਿ ਅਸੀਂ ਕੀ ਕਰਾਂਗੇ, ਇਲੈਕਸ਼ਨ ਕਰਾਉਂਗੇ ਐਸਜੀਪੀਸੀ ਦੇ? ਮੋਦੀ ਦੇ ਖਿਲਾਫ, ਰਾਜਨਾਥ ਸਿੰਘ ਦੇ ਖਿਲਾਫ, ਜੈ ਸ਼ੰਕਰ ਵਿਦੇਸ਼ੀ ਵਜ਼ੀਰ ਦੇ ਖਿਲਾਫ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਦੇ ਖਿਲਾਫ, ਰਾਅ ਦੇ ਮੁਖੀ ਸਿਨਹੇ ਦੇ ਖਿਲਾਫ, ਸਾਬਕਾ ਰਾਅ ਦਾ ਮੁਖੀ ਗੋਇਲ ਜਿਹੜਾ ਗੁਰਦਾਸਪੁਰ ਦਾ ਐਸਐਸਪੀ ਰਿਹਾ, ਛੋਟੇਪੁਰ ਸਾਹਿਬ ਦੱਸਣਗੇ ਕਿੰਨੇ ਬੰਦੇ ਉਸਨੇ ਸ਼ਹੀਦ ਕਰਾਏ। ਮੇਰਾ ਮਤਲਬ ਕਹਿਣ ਦਾ ਹੈ ਕਿ ਨਵੀਂ ਪਾਰਟੀ ਸਿੱਖਾਂ ਦੀ ਇਹ ਦੋਸ਼ੀਆਂ ਦੇ ਉੱਤੇ, ਜਿਨ੍ਹਾਂ ਦੇ ਮੈਂ ਨਾਂ ਲਏ ਹੈ ਮੋਦੀ ਸਣੇ, ਕਤਲ ਦੇ ਮੁਕੱਦਮੇ ਕਰਵਾਊਗੀ ਕਿ ਨਹੀਂ ਕਰਵਾਊਗੀ? ਇਹ ਕਾਨੂੰਨੀ ਗੱਲ ਹੈ। ਇਹ ਕਤਲ ਨੇ ਬਾਹਰ ਦੇ ਮੁਲਕ ਦੇ ਵਿੱਚ ਅਮਰੀਕਾ ਨੂੰ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਅਮਰੀਕਾ ਦੀ ਸੋਵਰੇਨਿਟੀ ਹੈ, ਬਾਦਸ਼ਾਹੀ ਹੈ, ਵਲਾਇਤ ਦੀ ਸੋਵਰੇਨਿਟੀ ਹੈ, ਖੰਡੇ ਨੂੰ ਮਾਰਿਆ। ਕੈਨੇਡਾ ਦੀ ਸੋਵਰੇਨਿਟੀ ਹੈ, ਇੰਡੀਆ ਨੇ ਤੋੜੀ ਹੈ। ਇਹਦਾ ਇੰਟਰਨੈਸ਼ਨਲ ਜ਼ੁਲਮ ਬਣਦੇ ਹੈ ਕਿ ਨਵੀਂ ਪਾਰਟੀ ਕਰੂਗੀ ਕੁਛ? ਜੇ ਕਰੂਗੀ ਤਾਂ ਫੇਰ ਤਾਂ ਇੱਥੇ ਆ ਕੇ ਏਡੇ ਵੱਡੇ ਕੁਰਬਾਨੀ ਦੇ ਪੁਰਖ ਦੀ ਬਰਸੀ ਤੇ ਆ ਕੇ ਨਮਸਕਾਰ ਗੁਰੂ ਗ੍ਰੰਥ ਸਾਹਿਬ ਨੂੰ, ਸੰਗਤ ਨੂੰ ਕਰਨੀ ਤਾਂ ਫਾਇਦਾ ਹੋਊਗਾ। ਜੇ ਇੱਥੇ ਬੋਲ ਕੇ ਡਰ ਕੇ ਚਲੇ ਜਾਣਾ, ਫਿਰ ਮੈਂ ਸਮਝਦਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ, ਖਾਲਿਸਤਾਨ ਤੇ ਜਿੰਨਾ ਚਿਰ ਸਿੱਖ ਪਾਰਟੀਆਂ ਨਹੀਂ ਆਉਂਦੀਆਂ, ਓਨਾ ਚਿਰ ਸਿੱਖ ਕੌਮ ਦਾ ਖੁਲਾਸਾ ਨਹੀਂ ਹੋਊਗਾ।